ਪੰਥਕ ਸਿਆਸਤ ਦੇ ਵਿੱਚ ਸਰਨਾ ਭਰਾਵਾਂ ਨੂੰ ਲੈ ਕੇ ਲਗਾਤਾਰ ਵੱਡੇ ਸਵਾਲ ਚੁੱਕੇ ਜਾ ਰਹੇ ਨੇ। ਦਿੱਲੀ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਵੀਡੀਓ ਜਾਰੀ ਕਰਕੇ ਇਹ ਕਿਹਾ ਕਿ ਹਰਵਿੰਦਰ ਸਿੰਘ ਸਰਨਾ ਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ, ਕਿਉਂਕਿ ਵੱਡੇ ਇਲਜ਼ਾਮ ਲੱਗੇ ਨੇ, ਜਿਸ ਤੋਂ ਬਾਅਦ ਸਿੱਖ ਸੰਗਤਾਂ ਦੇ ਮਨਾਂ ਦੇ ਅੰਦਰ ਵੀ ਇਹਨਾਂ ਨੂੰ ਲੈ ਕੇ ਵੱਡੇ ਸਵਾਲ ਵੀ ਉੱਠ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਸ਼ਿਕਾਇਤ ਵੀ ਭੇਜੀ ਹੋਈ ਹੈ। ਅਕਾਲ ਤਖਤ ਦੀ ਮਰਿਆਦਾ ਨੂੰ ਢਾਹ ਲਗਾਉਣ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਨੇ। ਬੀਤੇ ਦਿਨ ਹਰਵਿੰਦਰ ਸਿੰਘ ਸਰਨਾ ਨੇ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਕੀਤੀ ਸੀ ਤੇ ਇਸ ਮੁਲਾਕਾਤ ਨੂੰ ਲੈ ਕੇ ਵੀ ਉਹਨਾਂ ਭਰਾਵਾਂ ਨੂੰ ਘੇਰਿਆ ਗਿਆ ਸੀ। ਇਹ ਵੀ ਕਿਹਾ ਜਾ ਰਿਹਾ ਸੀ ਕਿ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਲਾ ਇਹ ਕੰਮ ਕੀਤਾ ਹੈ। ਹਰਮੀਤ ਸਿੰਘ ਕਾਲਕਾ ਨੇ ਇਹ ਵੀ ਕਿਹਾ ਕਿ ਅਕਾਲ ਤਖਤ ਸਾਹਿਬ ਨੂੰ ਇੱਕ ਬਿਲਡਿੰਗ ਦੱਸਦੇ ਨੇ, ਜਿਸ ਤੋਂ ਬਾਅਦ ਸਿੱਖ ਮਨਾਂ ਦੇ ਅੰਦਰ ਰੋਸ ਵੀ ਹੈ, ਗੁੱਸਾ ਵੀ ਹੈ। ਮਾਫੀ ਮੰਗਣ ਦੇ ਲਈ ਵੀ ਕਿਹਾ ਜਾ ਰਿਹਾ ਹੈ, ਪਰ ਸਿੱਧੇ ਤੌਰ ਤੇ ਇਹਨਾਂ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਮੰਗ ਉੱਠ ਰਹੀ ਹੈ। ਕੀ ਕੁਝ ਕਹਿਣਾ ਸੀ ਹਰਮੀਤ ਸਿੰਘ ਕਾਲਕਾ ਦਾ, ਤੁਸੀਂ ਵੀ ਸੁਣੋ।
ਅੱਜ ਮੈਂ ਬੜੇ ਦੁਖੀ ਹਿਰਦੇ ਦੇ ਨਾਲ ਇਹ ਵੀਡੀਓ ਪਾ ਰਿਹਾ ਔਰ ਅੱਜ ਤੋਂ 2 ਦਿਨ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਗੁਰੂ ਸਾਹਿਬਾਂ ਵੱਲੋਂ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੱਲੋਂ ਬਖਸ਼ੇ ਇਸ ਤਖਤ ਨੂੰ, ਇਸ ਅਕਾਲ ਤਖਤ ਨੂੰ, ਜਿੱਥੇ ਦੁਨੀਆ ਜਿਹਨੂੰ ਆਪਣਾ ਪ੍ਰਭੂ ਸੱਤਾ ਦਾ ਕੇਂਦਰ ਸਮਝਦੀ ਹੈ, ਜਿੱਥੋਂ ਸੇਧ ਲਈ ਜਾਂਦੀ ਹੈ, ਔਰ ਇਹ ਤਖਤ ਜਿਸ ਵਕਤ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਛੇਵੇਂ ਪਾਤਸ਼ਾਹ ਨੇ ਜਦ ਉਸਾਰੀ ਕੀਤੀ, ਇਹ ਗੱਲ ਕੀਤੀ ਕਿ ਮੈਂ ਐਸਾ ਤਖਤ ਬਣਾਵਾਂਗਾ ਜਿਹੜਾ ਕਿਸੇ ਵੀ ਤਖਤ ਦੇ ਅਧੀਨ ਨਹੀਂ ਹੋਏਗਾ। ਔਰ ਉਸ ਤੋਂ ਲੈ ਕੇ ਅੱਜ ਤੱਕ ਸਮੁੱਚਾ ਸਿੱਖ ਪੰਥ ਸ੍ਰੀ ਅਕਾਲ ਤਖਤ ਸਾਹਿਬ ਨੂੰ ਆਪਣਾ ਸਰਵੋੱਚ ਸਮਝਦਾ। ਉਸ ਅਕਾਲ ਤਖਤ ਨੂੰ ਸਰਦਾਰ ਹਰਵਿੰਦਰ ਸਿੰਘ ਸਰਨਾ, ਜਿਹੜਾ ਸਾਬਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਇੱਕ ਮੀਡੀਆ ਦੇ ਰਾਹੀਂ ਮੀਡੀਆ ਦੇ ਲੋਕਾਂ ਕੋਲ ਪੁੱਛਣ ਦੇ ਉੱਤੇ ਉਹਨੇ ਉਸ ਤਖਤ ਸਾਹਿਬ ਨੂੰ ਮਹਿਜ਼ ਇੱਕ ਬਿਲਡਿੰਗ ਕਿਹਾ ਗਿਆ ਕਿ ਬਿਲਡਿੰਗ ਢਾਈ ਹੈ ਗਾਂਧੀ ਪਰਿਵਾਰ ਨੇ, ਔਰ ਗਾਂਧੀ ਪਰਿਵਾਰ ਨੂੰ ਨਾਲ ਨਾਲ ਕਲੀਨ ਚਿੱਟ ਦੇਣ ਦੀ ਵੀ ਗੱਲ ਕੀਤੀ ਹੈ। ਮੈਂ ਜਥੇਦਾਰ ਸਾਹਿਬ ਜੀ, ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਮੈਨੂੰ ਪਰਸੋਂ ਤੋਂ ਲੈ ਕੇ ਅੱਜ ਤੱਕ ਤਕਰੀਬਨ 150 ਫੋਨ ਕਾਲ ਆਈ ਹੈ ਦੇਸ਼ਾਂ ਤੋਂ, ਵਿਦੇਸ਼ਾਂ ਤੋਂ, ਕਿ ਐਸੇ ਬੰਦੇ ਦੇ ਖਿਲਾਫ ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ, ਕਿ ਜਿਸ ਬੰਦੇ ਨੇ ਅਕਾਲ ਤਖਤ ਸਾਹਿਬ ਨੂੰ ਚੈਲੰਜ ਕੀਤਾ ਹੋਏ, ਅਕਾਲ ਤਖਤ ਸਾਹਿਬ ਵਰਗੀ ਸਥਾਨ ਨੂੰ ਸਿਰਫ ਇੱਕ ਮਹਿਜ਼ ਇੱਕ ਬਿਲਡਿੰਗ ਕਹਿਣਾ। ਔਰ ਜੇ ਅਗਰ ਜਥੇਦਾਰ ਸਾਹਿਬ, ਲੋਕਾਂ ਨੇ ਇੱਥੇ ਤੱਕ ਕਿਹਾ ਕਿ ਬਿਲਡਿੰਗਾਂ ਦੇ ਵਿੱਚ ਤੇ ਸੀਓ ਬੈਠਦੇ ਨੇ, ਬਿਲਡਿੰਗਾਂ ਦੇ ਵਿੱਚ ਤੇ ਮੈਨੇਜਰ ਬੈਠਦੇ ਨੇ, ਜੇ ਜਥੇਦਾਰ ਤਖਤਾਂ ਦੇ ਉਹਨਾਂ ਦੀ ਜਿਹੜੀ ਅਥੈਂਟੀਕੇਸ਼ਨ ਹੈ ਉਹ ਤਖਤ ਸਾਹਿਬ ਤੇ ਬੈਠਦੀ ਹੈ।
ਸੋ ਮੈਂ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਐਸੇ ਲੋਕਾਂ ਨੂੰ ਸਜ਼ਾ ਵੀ ਦਿੱਤੀ ਜਾਏ, ਇਹਨਾਂ ਨੂੰ ਬੁਲਾ ਕੇ ਇਹਨਾਂ ਕੋਲ ਸਪਸ਼ਟੀਕਰਨ ਲੈ ਕੇ ਇਹਨਾਂ ਨੂੰ ਤਨਖਾਹ ਲਾਈ ਜਾਏ, ਤਾਂ ਕਿ ਇਹਨਾਂ ਲੋਕਾਂ ਦੁਨੀਆ ਦੇ ਵਿੱਚ ਇੱਕ ਮੈਸੇਜ ਦਿੱਤਾ ਜਾਏ ਕਿ ਜਿਹੜੇ ਸਿੱਖ ਪੰਥ ਦੇ ਸਾਰੇ ਤਖਤ ਨੇ, ਜਿਹੜੇ ਪੰਥ ਦੀ ਮਰਿਆਦਾ ਦੇ ਨਾਲ ਬਣੇ ਤਖਤ ਨੇ, ਇਹ ਸਾਰੇ ਜਿਹੜੇ ਸਰਵੋੱਚ ਨੇ ਔਰ ਇਹਦੇ ਉੱਤੇ ਕੋਈ ਵੀ ਉਂਗਲ ਚੁੱਕੇਗਾ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸੋ ਮੈਂ ਆਪ ਜੀ ਨੂੰ ਬੇਨਤੀ ਕਰਦਾ ਔਰ ਆਸ ਰੱਖਦਾ ਕਿ ਤੁਸੀਂ ਜਲਦ ਤੋਂ ਜਲਦ ਇਸੇ ਪਾਪੀ ਦੇ ਖਿਲਾਫ ਕਾਰਵਾਈ ਜ਼ਰੂਰ ਕਰੋਗੇ।